ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਏ ਖਾਸੇ ਗਰਮ। ਬੜੀ ਵੱਡੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ। ਦੇਸ਼ ਦੇ ਪ੍ਰਧਾਨ ਮੰਤਰੀ ਕਾਫੀ ਗੁੱਸੇ ਦੇ ਵਿੱਚ ਨੇ, ਐਕਸ਼ਨ ਮੋਡ ਦੇ ਵਿੱਚ ਨੇ। ਕਹਿੰਦੇ ਨੇ ਤਰਥੱਲੀ ਮਚਾ ਦਿਆਂਗੇ, ਖੂੰਜੇ ਲਾ ਕੇ ਰੱਖ ਦਿਆਂਗੇ ਅੱਤਵਾਦੀਆਂ ਨੂੰ, ਜਿਨ੍ਹਾਂ ਨੇ ਦਹਿਸ਼ਤਗਰਦੀ ਦਹਿਸ਼ਤਗਰਦੀ ਦਾ ਨੰਗਾ ਨਾਚ ਨਚਾਇਆ ਹੈ ਪਹਿਲਗਾਮ ਦੇ ਵਿੱਚ। ਅਠਾਈ ਨਿਰਦੋਸ਼ ਅੱਤਵਾਦੀਆਂ ਵੱਲੋਂ ਲੋਕ ਮਾਰੇ ਗਏ, ਉਸ ਨੂੰ ਲੈ ਕੇ ਇੱਕ ਵੱਡੀ ਖਬਰ ਆ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਨਰਿੰਦਰ ਮੋਦੀ ਵੱਲੋਂ ਭਾਰਤ ਪਹਿਲਗਾਮ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ ਅੱਤਵਾਦੀਆਂ ਵਿਰੁੱਧ ਲਗਾਤਾਰ ਕਾਰਵਾਈ ਕਰ ਰਿਹਾ ਹੈ। ਅੱਜ ਉਨ ਅੱਜ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਮੀਟਿੰਗ ਮੰਤਰੀ ਨਿਵਾਸ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਹੋਈ, ਯਾਨੀ ਕਿ ਉਨੱਤੀ ਅਪ੍ਰੈਲ ਨੂੰ। ਮੀਟਿੰਗ ਵਿੱਚ ਰੱਖਿਆ ਮੰਤਰੀ ਰਾਜਨਾਥ, ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ, Chief of Defence Staff General Chauhan ਅਤੇ ਸੈਨਾ ਮੁਖੀ ਜਨਰਲ ਉਪੇਂਦਰ ਦਿਵੇਦੀ ਅਤੇ ਜਲ ਮੁਖੀ ਐਡਮਿਰਲ ਦਿਨੇਸ਼ ਕੇ ਮੌਜੂਦ ਸਨ। ਤ੍ਰਿਪਾਠੀ ਵੀ ਮੌਜੂਦ ਸਨ। ਇਹ ਮੁਲਾਕਾਤ ਲਗਭਗ ਚੱਲੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ। ਨਿਊਜ਼ ਏਜੰਸੀਆਂ ਪੀਟੀਆਈ ਦੇ ਅਨੁਸਾਰ PM Modi ਨੇ ਕਿਹਾ ਕਿ ਭਾਰਤ ਸਰਕਾਰ ਨੂੰ ਭਾਰਤੀ ਫੌਜ ਤੇ ਪੂਰਾ ਭਰੋਸਾ ਹੈ, ਫੌਜ ਨੂੰ ਹਮਲੇ ਦਾ ਤਰੀਕਾ, ਸਮਾਂ ਤੈਅ ਕਰਨਾ ਚਾਹੀਦਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਫੌਜ ਨੂੰ ਅੱਤਵਾਦੀਆਂ ਵਿਰੁੱਧ ਕਾਰਵਾਈ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ। ਮੀਟਿੰਗ ਦੇ ਵਿੱਚ ਮੁੱਦੇ ਰੱਖੇ ਗਏ ਨੇ ਕਿ ਜਿਹੜੇ ਛੱਬੀ ਲੋਕ ਬਾਈ ਅਪ੍ਰੈਲ ਨੂੰ ਮਾਰੇ ਮਾਰੇ ਗਏ ਨੇ, ਦਰਜਨਾਂ ਲੋਕ ਜ਼ਖਮੀ ਹੋਏ ਨੇ ਤੇ ਭਾਰਤੀ ਫੌਜ ਪਾਕਿਸਤਾਨ ਵਿਰੁੱਧ ਸਖਤਬਾਈ ਵੀ ਕਰ ਸਕਦੀ ਹੈ। ਲੇਕਿਨ ਇੱਧਰ ਇੱਕ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ, ਇਸ ਦੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਮੇਰੇ ਵੱਲੋਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ ਅੱਤਵਾਦੀਆਂ ਦਾ ਖਾਤਮਾ ਕਰਨ ਦੇ ਲਈ, ਯਾਨੀ ਕਿ ਸਮਾਂ, ਨਿਸ਼ਾਨਾ ਤੁਸੀਂ ਤੈਅ ਕਰਨਾ ਹੈ, ਜਗ੍ਹਾ ਤੁਸੀਂ ਤੈਅ ਕਰਨੀ ਹੈ, ਕਿਉਂਕਿ ਸੂਬੇ ਦੇ ਜਿਹੜਾ ਭਾਰਤ ਦੇ ਵਿੱਚ ਇੱਕ ਪੂਰਾ ਜਿਹੜਾ ਹੈ ਤਾਂਡਵ ਮਚ ਗਿਆ ਸੀ ਜਦੋਂ ਅਠਾਈ ਲੋਕਾਂ ਦੀ ਮੌਤ ਹੋਈ। ਇੱਕ ਪਾਸੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਿੱਤਾ ਗਿਆ ਹੈ, ਦੂਸਰੇ ਪਾਸੇ ਹਵਾਈ ਸੇਵਾਵਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਲੋਕ ਰਹਿੰਦੇ ਸੀ, ਉਹਨਾਂ ਨੂੰ ਜਿਹੜਾ ਹੈ ਬਾਹਰ ਕੱਢ ਦਿੱਤਾ ਗਿਆ ਹੈ। ਭਾਵੇਂ ਉਹਨਾਂ ਦੀਆਂ ਭਾਵਨਾਵਾਂ ਹਿੰਦੁਸਤਾਨ ਦੇ ਨਾਲ ਜੁੜੀਆਂ ਹੋਈਆਂ ਨੇ, ਲੇਕਿਨ ਰਾਜਨਾਥ ਅਤੇ ਨਰਿੰਦਰ ਮੋਦੀ ਨੇ ਮਿਲ ਕੇ ਜਿਹੜੇ ਸੈਨਾ ਦੇ ਮੁਖੀ ਨੇ ਮੁਲਾਕਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਮਾਂ ਤੁਹਾਡਾ, ਨਿਸ਼ਾਨਾ ਤੁਹਾਡਾ, ਜਗ੍ਹਾ ਤੁਹਾਡੀ, ਯਾਨੀ ਕਿ ਜਿਸ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਵੀ ਖਤਮ ਕੀਤਾ ਜਾ ਸਕਦਾ ਹੈ, ਅੱਤਵਾਦ ਨੂੰ ਪੂਰੇ ਭਾਰਤ ਦੇ ਵਿੱਚੋਂ ਖਤਮ ਕਰੋ, ਟਾਰਗੇਟ ਕਰੋ ਜਿਨ੍ਹਾਂ ਵੱਲੋਂ ਇਹ ਜ਼ਿੰਮੇਵਾਰੀ ਲਈ ਜਾ ਰਹੀ ਹੈ। ਉਧਰ ਭਾਰਤ ਸਰਕਾਰ ਦੇ ਇਸ ਆਦੇਸ਼ ਤੇ ਇੱਕ ਵਾਰ ਫਿਰ ਖਲਬਲੀ ਮਚ ਗਈ ਹੈ ਕਿ ਲੇਕਿਨ ਜੰਗ ਦਾ ਹਾਲੇ ਐਲਾਨ ਨਹੀਂ ਹੋਇਆ, ਲੇਕਿਨ ਅੱਤਵਾਦ ਨੂੰ ਨਜਿੱਠਣ ਦੇ ਲਈ, ਅੱਤਵਾਦ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ੍ਹ ਯਾਨੀ ਕਿ ਉਨੱਤੀ ਅਪ੍ਰੈਲ ਨੂੰ ਦੇਸ਼ ਦੇ ਸੈਨਾ ਮੁਖੀ ਦੇ ਨਾਲ ਅਤੇ ਰਾਜਨਾਥ ਨੇ ਮਿਲ ਕੇ ਲਗਭਗ ਢਾਈ ਘੰਟੇ ਮੀਟਿੰਗ ਕੀਤੀ ਅਤੇ ਆਦੇਸ਼ ਦੇ ਦਿੱਤੇ ਨੇ, ਹਰ ਹੀਲਾ ਵਸੀਲਾ, ਹਰ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾਵੇ ਭਾਰਤ ਦੇ ਵਿੱਚੋਂ ਅੱਤਵਾਦ ਦੀਆਂ ਜੜ੍ਹਾਂ ਨੂੰ ਖਤਮ ਕਰਨ ਦੇ ਲਈ। ਧੰਨਵਾਦ।